ਜੀ, ਇਹ ਅਸੀਂ ਬੜੇ ਹੀ ਧੂਮਧਾਮ ਨਾਲ ਮਨਾ ਰਹੇ ਹਾਂ। ਅਸੀਂ ਪਿਛਲੀ ਵਾਰ ਵੀ ਮਨਾਇਆ ਸੀ ਤੇ ਸਾਡੀ ਇਹੀ ਪਹਿਲ ਰਹਿੰਦੀ ਹੈ ਵੀ ਅਸੀਂ ਵੱਧ ਚੜ੍ਹ ਕੇ ਪ੍ਰੋਗਰਾਮ ਮਨਾਈਏ, ਕੁੜੀਆਂ ਨੂੰ ਮੌਕਾ ਮਿਲੇ ਇਸ ਪ੍ਰੋਗਰਾਮ ਵਿੱਚ ਹਿੱਸਾ ਲੈਣ, ਤਾਂ ਕਿ ਉਹਨਾਂ ਨੂੰ ਆਪਣੇ ਪੰਜਾਬੀ ਸੱਭਿਆਚਾਰ ਦਾ ਪਤਾ ਲੱਗੇ, ਕਿਉਂਕਿ ਕਿਤੇ ਨਾ ਕਿਤੇ ਬੱਚੇ ਭੁੱਲਦੇ ਜਾ ਰਹੇ ਨੇ। ਜਿੱਦਾਂ ਲਗਾ ਲਓ ਤੁਸੀਂ, ਗਾਣੇ ਹੋਰ ਤਰੀਕੇ ਦੇ ਆ ਰਹੇ ਨੇ, ਪੰਜਾਬੀ ਸੱਭਿਆਚਾਰ ਪਿੱਛੇ ਪਿਛੜੀ ਜਾ ਰਿਹਾ ਵਾ, ਤੇ ਅਸੀਂ ਕੋਈ ਨਾ ਕੋਈ ਇੱਦਾਂ ਦੀ ਪਹਿਲ ਕਰਦੇ ਰਹਿੰਦੇ ਹਾਂ ਨੇਹਾ ਜੀ ਦੇ ਥਰੂ, ਸਾਰੀ ਲੇਡੀਜ਼ ਦੇ ਥਰੂ ਵੀ ਅਸੀਂ ਮਿਲ ਕੇ ਇੱਦਾਂ ਦਾ ਕੋਈ ਕੰਮ ਕਰੀਏ ਜਿਹਦੇ ਕਰਕੇ ਬੱਚੇ ਵੀ ਅੱਗੇ ਆਉਣ, ਅਸੀਂ ਵੀ ਅੱਗੇ ਆਈਏ, ਸਾਨੂੰ ਵੀ ਪਤਾ ਲੱਗੇ ਤੇ ਅਸੀਂ ਆਪਣੇ ਬੱਚਿਆਂ ਨੂੰ ਦੱਸ ਸਕੀਏ ਕਿ ਪਿਛਲੇ ਟਾਈਮਾਂ ਦੇ ਵਿੱਚ ਕਿੱਦਾਂ ਇਹ ਸੱਭਿਆਚਾਰਕ ਪ੍ਰੋਗਰਾਮ ਕੀਤਾ ਜਾਂਦਾ ਸੀ। ਤੇ ਇਹ ਸਾਡੀ ਸੋ- ਛੋਟੀ ਜਿਹੀ ਪਹਿਲ ਆ ਜੀ ਬਸ।
ਮੈਡਮ, ਕਿਵੇਂ ਦੇਖਦੇ ਹੋ ਕਿ ਜਿਹੜਾ ਇਹ ਕਲਚਰ ਆ ਕਿੰਨਾ ਤਬਦੀਲ ਹੋ ਗਿਆ, ਕਿ ਪਹਿਲਾਂ ਪੇਕਿਆਂ ਦੇ ਅ, ਪਿੰਡ ਜਾ ਕੇ ਇਹ ਜਿਹੜਾ ਪ੍ਰੋਗਰਾਮ ਹੁੰਦਾ ਸੀ, ਕੁੜੀਆਂ ਸਾਰੀਆਂ ਸਹੇਲੀਆਂ ਇਕੱਠੀਆਂ ਹੁੰਦੀਆਂ ਸੀ, ਹੁਣ ਇਹ ਹੋਟਲਾਂ ਦੇ ਵਿੱਚ ਜਿਹੜਾ ਇੱਕ ਢਾਬਿਆਂ ਦੇ ਵਿੱਚ ਜਾਂ ਇੱਕ ਮੈਰਿਜ ਪੈਲਸਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਸੀਮਿਤ ਹੋ ਕੇ ਰਹਿ ਗਏ।
ਜੀ।
ਕਿਤੇ ਨਾ ਕਿਤੇ ਆਪਾਂ ਪੰਜਾਬੀ ਸੱਭਿਆਚਾਰ ਨੂੰ ਇੱਥੇ ਤੱਕ ਲੈ ਆਂਦਾ।
ਇਹਦੇ ਵਿੱਚ ਮੈਂ ਇਹ ਕਹੂੰਗੀ ਜੀ, ਅੱਜ ਦੇ ਟਾਈਮ ਵਿੱਚ ਕਿਤੇ ਨਾ ਕਿਤੇ ਆਪਣੀ ਗਲਤੀ ਆ ਜਿਹੜਾ ਆਪਾਂ ਆਪਣੇ ਬੱਚਿਆਂ ਨੂੰ ਦੱਸਦੇ ਨਹੀਂ ਹੈਗੇ। ਜੇ ਆਪਾਂ ਆਪਣੇ ਬੱਚਿਆਂ ਨੂੰ ਉਸੇ ਕਲਚਰ ਬਾਰੇ ਦੱਸੀਏ ਤੇ ਆਪਣੇ ਬੱਚੇ ਉਹ ਚੀਜ਼ ਸਿੱਖਣਗੇ। ਆਪਾਂ ਆਪ ਹੀ ਇੰਨੇ ਜ਼ਿਆਦਾ ਮਾਡਰਨ ਹੋ ਗਏ ਆ ਕਿ ਘਰੇ ਆਪਣੇ ਕੋਲ ਰੋਟੀ ਪੱਕਦੀ ਨਹੀਂ, ਆਪਾਂ ਚਲੋ ਜੀ ਅੱਜ ਬਰਗਰ ਖਾ ਲਈਏ, ਨੂਡਲ ਖਾ ਲਈਏ। ਇਹ ਚੀਜ਼ਾਂ ਜੋ ਆਪਾਂ ਕਰਾਂਗੇ, ਆਪਣੇ ਬੱਚੇ ਉਹੀ ਸਿੱਖਣ ਸਿੱਖਣਗੇ ਤੇ ਇਸ ਕਰਕੇ ਆਪਾਂ ਦੇਖੀਏ ਇਸ ਤਰੀਕੇ ਨਾਲ ਤੇ ਪਹਿਲ ਆਪਣੇ ਘਰੋਂ ਕਰਨੀ ਚਾਹੀਦੀ ਹੈ।
ਕਿਤੇ ਨਾ ਕਿਤੇ ਪਿੱਪਲਾਂ ਤੇ ਪੀਂਘਾਂ ਪੈਂਦੀਆਂ ਸੀ, ਚਰਖੇ ਕੱਤਦੀਆਂ ਸੀ ਕੁੜੀਆਂ ਤੇ ਤਰੰਜਣ ਜਿਹੜੇ
ਕੈਮਰੇ 'ਚ ਸਾਹਮਣੇ ਦੇਖ।
ਹਾਂਜੀ।
ਅਹ, ਲਾਉਂਦੀਆਂ ਸੀ, ਤੇ ਕਿਵੇਂ ਦੇਖਦੇ ਹੋ ਅੱਜ ਇਹ ਜਿਹੜਾ ਸ਼ਹਿਰੀਕਰਨ ਹੋ ਚੁੱਕਿਆ, ਕਿਤੇ ਨਾ ਕਿਤੇ ਮਾਡਰਨ ਲਾਈਫ ਦੇ ਵਿੱਚ ਉਹ ਚੀਜ਼ਾਂ ਵਿਸਰ ਚੁੱਕੀਆਂ ਨੇ। ਗਾਣੇ ਜ਼ਰੂਰ ਆਉਂਦੇ ਆ ਉਹਨਾਂ ਚੀਜ਼ਾਂ ਤੇ, ਪਰ ਲੋਕ ਜਵਾਕਾਂ ਨੂੰ, ਜਿਹੜੇ ਨਵੀਂ ਪੀੜ੍ਹੀ ਆ, ਉਹਨੂੰ ਪਤਾ ਨਹੀਂ।
ਜੀ। ਇਹ ਜੀ ਇਸੇ ਕਰਕੇ ਪ੍ਰੋਗਰਾਮ ਅਸੀਂ ਕਰਾਉਂਦੇ ਹਾਂ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਵੀ ਇਹ ਚੀਜ਼ ਕੀ ਹੈ, ਪਹਿਲਾਂ ਕੀ।
ਦੇਖੋ, ਅੱਜ ਸੂਫੇ ਬਾਗ ਚੌਂਕ ਦੇ ਵਿੱਚ ਸਾਡੀ ਇੱਕ ਬੇਟੀ ਹੈ ਨੇਹਾ, ਔਰ ਉਹਨੇ ਆਪਣੇ ਸਾਰੀਆਂ ਭੈਣਾਂ ਨੂੰ ਬੁਲਾ ਕੇ, ਆਪਣੇ ਰਿਸ਼ਤੇਦਾਰਾਂ ਨੂੰ, ਹੋਰ ਆਪਣੇ ਸਹੇਲੀਆਂ ਨੂੰ ਬੁਲਾ ਕੇ ਇਹਦਾ ਜਿਹੜਾ ਪ੍ਰੋਗਰਾਮ ਉਹ ਕੀਤਾ ਔਰ ਬਹੁਤ ਅੱਛਾ ਲੱਗਾ। ਅੱਜ ਛੋਟੇ ਛੋਟੇ ਬੱਚੇ, ਛੋਟੇ ਛੋਟੇ ਬੇਟੀਆਂ, ਸਾਡੀਆਂ ਭੈਣਾਂ ਨੇ ਜਿਹੜਾ ਬੜੇ ਹੀ ਖੁਸ਼ੀ ਦੇ ਨਾਲ ਅੱਜ ਇਹ ਤਿਉਹਾਰ ਨੂੰ ਮਨਾ ਰਹੇ ਨੇ। ਔਰ ਆਪਾਂ ਸਾਰੇ ਜਾਣਦੇ ਹਾਂ ਜਿੱਦਾਂ ਇਹ ਸਾਡੀ ਜਿਹੜੀ ਪਰੰਪਰਾ ਹੈ, ਬਹੁਤ ਪੁਰਾਣੀ ਪਰੰਪਰਾ ਹੈ, ਔਰ ਉਸੇ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਸਾਡੀਆਂ ਬੇਟੀਆਂ ਨੇ, ਸਾਡੀਆਂ ਭੈਣਾਂ ਨੇ ਅੱਜ ਜਿਹੜਾ ਪ੍ਰੋਗਰਾਮ ਕੀਤਾ, ਮੈਂ ਅੱਜ ਇਸ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ ਦਿੰਦਾ। ਔਰ ਨੇਹਾ ਨੂੰ ਮੇਰੀ ਇਹ ਬੇਨਤੀ ਵੀ ਹੈ, ਪ੍ਰਾਰਥਨਾ ਵੀ ਹੈ ਵੀ ਬੇਟੇ, ਇਸ ਤੇ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਵੀ ਆਪਣਾ ਸਮਾਜ ਨੂੰ ਵ- ਵਧਾਉਂਦੇ ਹੋਏ ਸਮਾਜ ਨੂੰ ਅ, ਆਪਾਂ ਜੇ ਅੱਗੇ ਲੈ ਕੇ ਜਾਣਾ ਹੈ ਤੇ ਐਸੇ ਜਿਹੜੇ ਪ੍ਰੋਗਰਾਮ ਨੇ ਸਾਨੂੰ ਕਰਵਾਉਂਦੇ ਰਹਿਣਾ ਚਾਹੀਦਾ। ਬੋਲ ਦੋ, ਬੋਲ ਬੋਲ।
ਇੱਕੋ ਹੀ ਗੱਲ ਹੋ ਗਈ।
ਬੋਲ ਦੇ, ਬੋਲ।
ਅੱਜ ਹਲਕਾ ਸੈਂਟਰਲ ਦੇ ਵਿੱਚ ਸ਼੍ਰੀ ਗੁਰਦੇਵ ਸ਼ਰਮਾ ਦੇਵੀ ਜੀ, ਜੋ ਕਿ ਸਾਡੇ ਪੰਜਾਬ ਦੇ ਕੈਸ਼ੀਅਰ ਨੇ, ਇੰਚਾਰਜ ਨੇ, ਔਰ ਸਾਡੀ ਜਿਹੜੀ ਬੇਟੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੀ ਹੋਈ ਹੈ ਔਰ ਸੱਭਿਆਚਾਰ ਜਿਹੜਾ ਪ੍ਰੋਗਰਾਮ ਹੈ ਉਹਦੀ ਉਹ ਪ੍ਰਧਾਨ ਹੈ ਡਿਸਟ੍ਰਿਕਟ Ludhiana ਦੀ। ਉਹਨੇ ਅੱਜ ਆਪਣੀਆਂ ਸਹੇਲੀਆਂ ਨੂੰ ਇਕੱਠੇ ਕਰਕੇ, ਆਪਣੇ ਰਿਸ਼ਤੇਦਾਰਾਂ ਨੂੰ ਅੱਜ ਇਹ ਤੀਆਂ ਦਾ ਪ੍ਰੋਗਰਾਮ ਜਿਹੜਾ ਕੀਤਾ, ਕਿਉਂਕਿ ਜਿਹੜੀ ਸਾਡੀ ਪਰੰਪਰਾ ਵਾ ਬੜੀ ਪੁਰਾਣੀ, ਸਦੀਆਂ ਤੋਂ ਚੱਲੀ ਆ ਰਹੀ ਹੈ। ਇਸ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ, ਕਿਉਂਕਿ ਜਦੋਂ ਇਹ ਸਾਉਣ ਦਾ ਮਹੀਨਾ ਹੁੰਦਾ ਉਦੋਂ ਜਿਹੜੀਆਂ ਲੜਕੀਆਂ ਨੇ, ਉਹ ਆਪਣੇ ਪੇਕੇ ਘਰ ਆਉਂਦੀਆਂ ਨੇ ਔਰ ਪੇਕੇ ਘਰ ਆ ਕੇ ਜਿਹੜੀਆਂ ਉਹਦੀਆਂ ਵਿਛੜੀਆਂ ਹੋਈਆਂ ਸਹੇਲੀਆਂ ਹੁੰਦੀਆਂ ਨੇ, ਉਹਨਾਂ ਨੂੰ ਮੇਲ ਮਿਲਾਪ ਕਰਕੇ ਤਾਂ ਇਹ ਪ੍ਰੋਗਰਾਮ ਜਿਹੜਾ ਉਹ ਕੀਤਾ ਜਾਂਦਾ। ਅੱਜ ਇਸੇ ਤਰ੍ਹਾਂ ਹੀ ਉਹ ਬੇਟੀ ਨੇਹਾ ਨੇ ਇਹ ਜਿਹੜਾ ਪ੍ਰੋਗਰਾਮ ਕੀਤਾ। ਮੈਂ ਉਹਨੂੰ ਇਸ ਮੌਕੇ ਦੇ ਉੱਪਰ ਬਹੁਤ ਬਹੁਤ ਵਧਾਈ ਦਿੰਦਾ। ਜਿੱਥੇ ਅੱਜ ਇਹ ਤੀਆਂ ਦਾ ਪ੍ਰੋਗਰਾਮ ਮਨਾਇਆ, ਉੱਥੇ ਅੱਜ ਪੰਦਰਾਂ ਦੇ ਅਗਸਤ ਦਾ ਦਿਨ ਹੈ, ਸਾਡਾ ਆਜ਼ਾਦੀ ਦਾ ਦਿਨ ਹੈ, ਉਹਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਕਾਮਨਾ ਕਰਦੇ ਹਾਂ ਕਿ ਸਾਡਾ ਦੇਸ਼ ਜਿਹੜਾ ਉਹ ਅੱਗੇ ਤਰੱਕੀ ਵੱਲ ਜਾਵੇ ਔਰ ਇਹਨਾਂ ਬੇਟੀਆਂ ਨੂੰ ਔਰ ਇਹ ਜਿਹੜੀਆਂ ਭੈਣਾਂ ਨੇ ਇਹ ਅੱਗੇ ਵਧਣ। ਔਰ ਜੋ ਸ਼੍ਰੀ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਮੈਂ ਹਰ ਬੇਟੀ ਨੂੰ ਲੱਖਪਤੀ ਬਣਾਉਣਾ, ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਸਾਡੀਆਂ ਬੇਟੀਆਂ ਲੱਖਪਤੀ ਬਣਨ ਤਾਂ ਜੋ ਦੇਸ਼ ਦਾ ਨਾਮ ਰੋਸ਼ਨ ਕਰੇ।
ਦੇਖੋ, ਅੱਜ ਸੂਫੇ ਬਾਗ ਚੌਂਕ ਦੇ ਵਿੱਚ ਸਾਡੀ ਇੱਕ ਬੇਟੀ ਹੈ ਨੇਹਾ, ਔਰ ਉਹਨੇ ਆਪਣੇ ਸਾਰੀਆਂ ਭੈਣਾਂ ਨੂੰ ਬੁਲਾ ਕੇ, ਆਪਣੇ ਰਿਸ਼ਤੇਦਾਰਾਂ ਨੂੰ, ਹੋਰ ਆਪਣੇ ਸਹੇਲੀਆਂ ਨੂੰ ਬੁਲਾ ਕੇ ਈਦ ਦਾ ਜਿਹੜਾ ਪ੍ਰੋਗਰਾਮ ਉਹ ਕੀਤਾ ਔਰ ਬਹੁਤ ਅੱਛਾ ਲੱਗਾ। ਅੱਜ ਛੋਟੇ ਛੋਟੇ ਬੱਚੇ, ਛੋਟੇ ਛੋਟੇ ਬੇਟੀਆਂ, ਸਾਡੀਆਂ ਭੈਣਾਂ ਨੇ ਜਿਹੜਾ ਬੜੇ ਹੀ ਖੁਸ਼ੀ ਦੇ ਨਾਲ ਅੱਜ ਇਹ ਤਿਉਹਾਰ ਨੂੰ ਮਨਾ ਰਹੇ ਨੇ। ਔਰ ਆਪਾਂ ਸਾਰੇ ਜਾਣਦੇ ਹਾਂ ਜਿੱਦਾਂ ਇਹ ਸਾਡੀ ਜਿਹੜੀ ਪਰੰਪਰਾ ਹੈ, ਬਹੁਤ ਪੁਰਾਣੀ ਪਰੰਪਰਾ ਹੈ, ਔਰ ਉਸੇ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਸਾਡੀਆਂ ਬੇਟੀਆਂ ਨੇ, ਸਾਡੀਆਂ ਭੈਣਾਂ ਨੇ ਅੱਜ ਜਿਹੜਾ ਪ੍ਰੋਗਰਾਮ ਕੀਤਾ, ਮੈਂ ਅੱਜ ਇਸ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ ਦਿੰਦਾ। ਔਰ ਨੇਹਾ ਨੂੰ ਮੇਰੀ ਇਹ ਬੇਨਤੀ ਵੀ ਹੈ, ਪ੍ਰਾਰਥਨਾ ਵੀ ਹੈ ਵੀ ਬੇਟੇ, ਇਸ ਤੇ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਵੀ ਆਪਣਾ ਸਮਾਜ ਨੂੰ ਵ- ਵਧਾਉਂਦੇ ਹੋਏ ਸਮਾਜ ਨੂੰ ਅ, ਆਪਾਂ ਜੇ ਅੱਗੇ ਲੈ ਕੇ ਜਾਣਾ ਹੈ ਤੇ ਐਸੇ ਜਿਹੜੇ ਪ੍ਰੋਗਰਾਮ ਨੇ ਸਾਨੂੰ ਕਰਵਾਉਂਦੇ ਰਹਿਣਾ ਚਾਹੀਦਾ। ਬੋਲ ਦੋ, ਬੋਲ ਬੋਲ, ਬੋਲ ਦੇ, ਬੋਲ।
ਇੱਕੋ ਗੱਲ ਹੋ ਗਈ। ਅੱਜ ਹਲਕਾ ਸੈਂਟਰਲ ਦੇ ਵਿੱਚ ਸ਼੍ਰੀ ਗੁਰਦੇਵ ਸ਼ਰਮਾ ਦੇਵੀ ਜੀ, ਜੋ ਕਿ ਸਾਡੇ ਪੰਜਾਬ ਦੇ ਕੈਸ਼ੀਅਰ ਨੇ, ਇੰਚਾਰਜ ਨੇ, ਔਰ ਸਾਡੀ ਜਿਹੜੀ ਬੇਟੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੀ ਹੋਈ ਹੈ ਔਰ ਸੱਭਿਆਚਾਰ ਜਿਹੜਾ ਪ੍ਰੋਗਰਾਮ ਹੈ ਉਹਦੀ ਉਹ ਪ੍ਰਧਾਨ ਹੈ ਡਿਸਟ੍ਰਿਕਟ Ludhiana ਦੀ। ਉਹਨੇ ਅੱਜ ਆਪਣੀਆਂ ਸਹੇਲੀਆਂ ਨੂੰ ਇਕੱਠੇ ਕਰਕੇ, ਆਪਣੇ ਰਿਸ਼ਤੇਦਾਰਾਂ ਨੂੰ ਅੱਜ ਇਹ ਤੀਆਂ ਦਾ ਪ੍ਰੋਗਰਾਮ ਜਿਹੜਾ ਕੀਤਾ, ਕਿਉਂਕਿ ਜਿਹੜੀ ਸਾਡੀ ਪਰੰਪਰਾ ਵਾ ਬੜੀ ਪੁਰਾਣੀ, ਸਦੀਆਂ ਤੋਂ ਚੱਲੀ ਆ ਰਹੀ ਹੈ। ਇਸ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ, ਕਿਉਂਕਿ ਜਦੋਂ ਇਹ ਸਾਉਣ ਦਾ ਮਹੀਨਾ ਹੁੰਦਾ, ਉਦੋਂ ਜਿਹੜੀਆਂ ਲੜਕੀਆਂ ਨੇ ਉਹ ਆਪਣੇ ਪੇਕੇ ਘਰ ਆਉਂਦੀਆਂ ਨੇ ਔਰ ਪੇਕੇ ਘਰ ਆ ਕੇ ਜਿਹੜੀਆਂ ਉਹਦੀਆਂ ਵਿਛੜੀਆਂ ਹੋਈਆਂ ਸਹੇਲੀਆਂ ਹੁੰਦੀਆਂ ਨੇ, ਉਹਨਾਂ ਨੂੰ ਮੇਲ ਮਿਲਾਪ ਕਰਕੇ ਤਾਂ ਇਹ ਪ੍ਰੋਗਰਾਮ ਜਿਹੜਾ ਉਹ ਕੀਤਾ ਜਾਂਦਾ। ਅੱਜ ਇਸੇ ਤਰ੍ਹਾਂ ਹੀ ਉਹ ਬੇਟੀ ਨੇਹਾ ਨੇ ਇਹ ਜਿਹੜਾ ਪ੍ਰੋਗਰਾਮ ਕੀਤਾ। ਮੈਂ ਉਹਨੂੰ ਇਸ ਮੌਕੇ ਦੇ ਉੱਪਰ ਬਹੁਤ ਬਹੁਤ ਵਧਾਈ ਦਿੰਦਾ। ਜਿੱਥੇ ਅੱਜ ਇਹ ਤੀਆਂ ਦਾ ਪ੍ਰੋਗਰਾਮ ਮਨਾਇਆ, ਉੱਥੇ ਅੱਜ ਪੰਦਰਾਂ ਦੇ ਅਗਸਤ ਦਾ ਦਿਨ ਹੈ, ਸਾਡਾ ਆਜ਼ਾਦੀ ਦਾ ਦਿਨ ਹੈ, ਉਹਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਕਾਮਨਾ ਕਰਦੇ ਹਾਂ ਕਿ ਸਾਡਾ ਦੇਸ਼ ਜਿਹੜਾ ਉਹ ਅੱਗੇ ਤਰੱਕੀ ਵੱਲ ਜਾਵੇ ਔਰ ਇਹਨਾਂ ਬੇਟੀਆਂ ਨੂੰ ਔਰ ਇਹ ਜਿਹੜੀਆਂ ਭੈਣਾਂ ਨੇ ਇਹ ਅੱਗੇ ਵਧਣ। ਔਰ ਜੋ ਸ਼੍ਰੀ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਮੈਂ ਹਰ ਬੇਟੀ ਨੂੰ ਲੱਖਪਤੀ ਬਣਾਉਣਾ, ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਸਾਡੀਆਂ ਬੇਟੀਆਂ ਲੱਖਪਤੀ ਬਣਨ ਤਾਂ ਜੋ ਦੇਸ਼ ਦਾ ਨਾਮ ਰੋਸ਼ਨ ਕਰੇ।
ਦੇਖੋ, ਲੋਕ ਨਾ ਪਿਛਲੇ ਜਿਹੜੀ ਪਰੰਪਰਾ ਲੋਕ ਭੁੱਲੀ ਜਾ ਰਹੇ ਨੇ। ਇਹ ਭੈਣਾਂ ਨੇ ਸਾਰੀਆਂ ਇਕੱਠਾ ਹੋ ਕੇ ਇਹਨਾਂ ਨੇ ਤੀਜ ਦਾ ਤਿਉਹਾਰ ਮਨਾਇਆ ਅਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਸਾਡੇ ਵੱਲੋਂ। ਅਤੇ ਦੂਜਾ ਅੱਜ ਪੰਦਰਾਂ ਅਗਸਤ ਆ, ਪੰਦਰਾਂ ਅਗਸਤ 'ਤੇ ਸਭ ਨੂੰ ਲੋਕਾਂ ਨੂੰ ਵਧਾਈ ਦੇਣਾ ਚਾਹੁੰਦੇ ਆ ਵੀ ਪੰਦਰਾਂ ਅਗਸਤ 'ਤੇ ਰਲ ਮਿਲ ਕੇ ਰਹਿਣਾ ਚਾਹੀਦਾ, ਇਸ ਤਰ੍ਹਾਂ ਆਜ਼ਾਦੀ ਦਾ ਦਿਵਸ ਮਨਾਉਣਾ ਚਾਹੀਦਾ। ਧੰਨਵਾਦ।